ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ ਤੇ ਬਾਈ ਗਗਨਦੀਪ ਘਾਕਣਾ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਹਾਂ, ਠੀਕ ਹੈ ਜੀ, ਵਧੀਆ।
ਠੀਕ ਹੈ ਜੀ। ਕਿ ਅੱਜ ਕਿੰਨੇ ਟਰੈਕਟਰ ਬਾਈ ਜੀ ਆਪਣੇ ਕੋਲ?
ਅੱਜ ਸੱਤ ਟਰੈਕਟਰ।
ਠੀਕ ਹੈ ਬਾਈ ਜੀ। ਤੇ ਟੌਪ ਮਾਡਲ ਨੇ ਬਾਈ ਜੀ?
ਹਾਂ, ਟਾਪ ਮਾਡਲ ਵੀ ਵਿੱਚ ਸੋਨਾਲੀਕਾ ਦੋ ਡਾਊਨ ਮਾਡਲ ਵੀ।
ਡਾਊਨ ਮਾਡਲ ਵੀ ਨੇ। ਸਾਰੇ ਪ੍ਰਕਾਰ ਦੇ ਟਰੈਕਟਰ ਹੁੰਦੇ ਨੇ, ਜ਼ਿਆਦਾਤਰ Swaraj ਅੱਠ ਸੌ ਪਚਵੰਜਾ ਦਾ ਕੰਮ ਹੈ।
ਹਾਂ ਹਾਂ, ਜ਼ਿਆਦਾ ਸੋਲਾਂ।
ਠੀਕ ਆ ਬਾਈ ਜੀ। ਤੇ ਲਓ ਬਾਈ ਜੀ, ਸਟਾਰਟ ਕਰਦੇ ਆਪਾਂ Swaraj ਅੱਠ ਸੌ ਪਚਵੰਜਾ ਤੋਂ, ਪਹਿਲੇ ਟਰੈਕਟਰ ਤੋਂ। ਤੇ ਮਾਡਲ ਬਾਈ ਜੀ ਕਿੰਨਾ ਹੈ?
ਇਹ ਬਾਈ ਮਾਡਲ ਆ ਜੀ।
ਲੈ ਵੀ ਫੁੱਲ ਟੌਪ ਮਾਡਲ ਟਰੈਕਟਰ ਹੈਗਾ। ਤੇ ਘੰਟੇ ਕਿੰਨੇ ਕੁ ਚੱਲਿਆ ਬਾਈ ਜੀ?
ਘੰਟਾ ਹੀ ਚਾਰ ਸੌ ਘੰਟਾ ਚੱਲਿਆ ਜੀ।
ਲੈ ਵੀ ਚਾਰ ਸੌ ਘੰਟਾ ਚੱਲਿਆ, ਤਿੰਨ ਸਪੀਡ ਆ, ਦੇਗੀ ਚੁੱਲ੍ਹੇ ਵਾਲਾ, ਅਲੱਗ ਦੇ ਕਲੱਚ ਵਾਲਾ, ਟੌਪ ਮਾਡਲ ਪੰਜ ਸਟਾਰ। ਤੇ ਠੀਕ ਆ ਜੀ।
ਜਮਾਂ ਨਵਾਂ ਟਰੈਕਟਰ ਹੈ ਜੀ।
ਤੇ ਨੰਬਰ ਪੰਜਾਬ ਹਰਿਆਣਾ ਜੀ?
ਨੰਬਰ ਪੀ ਵੀ ਤੇਰਾਂ ਜੀ।
ਠੀਕ ਹੈ। ਲੈ ਵੀ ਸੰਗਰੂਰ ਦਾ ਨੰਬਰ ਹੈਗਾ ਤੇ ਕਾਪੀ ਕਾਗਜ਼ਾਂ ਦੀ ਗਾਰੰਟੀ ਹੈਗੀ ਬਾਈ ਜੀ।
ਹਾਂ, ਨਗਦ ਕੈਸ਼ ਦਾ ਜੀ।
ਨਗਦ ਕੈਸ਼ ਦਾ। ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਸੱਤ ਲੱਖ ਅੱਸੀ ਹਜ਼ਾਰ ਰੁਪਈਆ ਜੀ।
ਸੱਤ ਲੱਖ ਅੱਸੀ ਹਜ਼ਾਰ ਰੁਪਿਆ।
ਅੱਸੀ ਹਜ਼ਾਰ
ਤੇ ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਹੋ ਜੂਗਾ।
ਤੇ ਅੱਗੇ ਬਾਈ ਜੀ ਸੋਨਾਲੀਕਾ ਪਚਵੰਜਾ ਦਾ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਛੇ ਮਾਡਲ ਆ ਜੀ।
ਠੀਕ ਹੈ ਜੀ। ਪਾਵਰ ਸਟੀਅਰਿੰਗ ਚ?
ਪਾਵਰ ਸਟੀਅਰਿੰਗ ਚ ਹੈ।
ਠੀਕ ਹੈ ਜੀ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਹੈਗਾ।
ਸਾਈਡ ਗੇਅਰ, ਇੰਜਨ ਗੇਅਰ ਦਾ ਪੂਰਾ ਓਕੇ ਹੈ ਜੀ।
ਤੇ ਬਾਡੀ ਲਾਈਨ ਦਾ?
ਬਾਡੀ ਲਾਈਨ ਦਾ ਪੂਰਾ ਚੰਗਾ ਟਰੈਕਟਰ।
ਠੀਕ ਹੈ ਜੀ।
ਹਾਂ, ਸ਼ੋ ਸ਼ੂ ਵੇਖੋ, ਛੇ ਮਾਡਲ ਚ ਬਹੁਤ ਚੰਗੀ ਪਈ ਹੈ।
ਸੋ ਸੂ ਬਾਈ ਜੀ, ਬਾਕੀ ਤੁਸੀਂ ਦੇਖ ਰੰਗ ਪੇਂਟ ਦਾ ਓਰੀਜਨਲ ਹੀ ਜਿੰਨਾ ਵੀ।
ਹਾਂ, ਰੀਜਨਲ ਹੀ ਹੈ।
ਠੀਕ ਹੈ ਜੀ।
ਮਗਰਾੜਾਂ ਦੀ ਮਾੜੀ ਮੋਟੀ ਹੋਈ ਹੈ, ਉਹ ਗਲ ਗੁਲ ਜਾਂਦੇ ਆ।
ਠੀਕ ਹੈ। ਮਗਰਾੜ ਦੀ ਲੈ ਬਾਈ ਬਾਈ ਨੇ ਪਹਿਲੀ ਦੱਸਤਾ, ਕਹਿੰਦਾ ਮਗਰਾੜਾ ਦੀ ਟੱਚਿੰਗ ਹੋਈ ਵੀ ਆ ਮਾੜੀ ਮੋਟੀ ਆ, ਪਰ ਇਹ ਨਹੀਂ ਹੈਗਾ ਲਿਪਿਆ ਪਿਆ ਨਾ ਬਾਈ ਜੀ।
ਹਾਂ ਹਾਂ, ਰਿਬ ਰੰਬ ਵੇਖੋ ਰੇ ਨਾਲ ਸਾਰੇ।
ਤੇ ਬੀਕੇਟੀ ਦੇ, ਠੀਕ ਹੈ ਜੀ, ਬੀਕੇਟੀ ਦੇ ਚੌਦਾਂ ਵਾਲੇ ਟਾਇਰ ਨੇ ਬਾਈ ਜੀ, ਵਧੀਆ ਕੰਪਨੀ।
ਹਾਂਜੀ,
ਕਿੰਨੇ ਕੁ ਪੈਸੇ ਪਏ ਬਾਈ ਜੀ ਟਾਇਰ?
ਟਾਇਰ ਹੈਗੇ ਆ ਜੀ ਸੱਤਰ ਪਝੱਤਰ ਪੈਸੇ ਟਾਇਰ।
ਲੈ ਵੀ ਸੱਤਰ ਪਚੱਤਰ ਪੈਸੇ ਟਾਇਰ ਨੇਗੇ। ਪੰਜਾਬ ਜਾਂ ਹਰਿਆਣਾ ਬਾਈ ਜੀ?
ਪੰਜਾਬ ਨੰਬਰ ਹੈ।
ਠੀਕ ਹੈ ਜੀ, ਪੀ ਬੀ ਤੇਈ।
ਹਾਂਜੀ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਹੈਗਾ ਤੇ ਛੇ ਮਾਡਲ ਆ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਦੋ ਲੱਖ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਆ।
ਠੀਕ ਹੈ ਜੀ। ਤੇ ਮਾਨਤਾਨ ਬਾਈ ਜੀ?
ਮਾਨਤਾ ਨਾ ਹੋ ਜੂਗਾ ਜੀ।
ਹੋ ਜਾਊਗਾ?
ਹਾਂ, ਪੂਰਾ।
ਕਿੱਥੇ ਕੁ ਤੱਕ?
ਦੋ ਪਝੱਤਰ ਦਾ ਦੇ ਦਿਆਂਗੇ।
ਠੀਕ ਹੈ ਜੀ, ਦੋ ਲੱਖ ਪਚੱਤਰ ਹਜ਼ਾਰ ਰੁਪਏ ਦਾ, ਤੇਈ ਹਜ਼ਾਰ ਰੁਪਏ ਦੀ ਛੂਟ ਹੋ ਗਈ।
ਹਾਂਜੀ, ਤੇਈ ਹਜ਼ਾਰ ਰੁਪਏ।
ਤੇ ਅੱਗੇ ਬਾਈ ਜੀ ਇੱਕ ਸੋਨਾਲੀਕਾ ਹੋਰ ਡਾਊਨ ਮਾਡਲ ਤੇ ਡੀ I ਸੱਠ ਦਾ।
ਅੱਠ ਮਾਡਲ ਆ ਜੀ। ਹਾਂਜੀ।
ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਕੰਡੀਸ਼ਨ ਦਾ ਪੂਰਾ ਸਾਫ ਪਿਆ।
ਹਾਂਜੀ।
ਤੇ ਸੋਲਾਂ ਦੇ ਟਾਇਰਾਂ ਚ ਨਾ ਬਾਈ ਜੀ?
ਸੋਲਾਂ ਦੇ ਟਾਇਰਾਂ 'ਚ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਟੌਪ ਮਾਡਲ ਆ ਜੀ।
ਇਹ ਵੀ ਟੌਪ ਮਾਡਲ ਵਾਲਾ ਆ ਗਿਆ ਨਾ ਬਾਈ ਜੀ।
ਹਾਂਜੀ।
ਠੀਕ ਹੈ ਜੀ। ਤੇ ਮਾਡਲ ਬਾਈ ਜੀ ਇਹ?
ਮਾਡਲ ਅੱਠ ਹੈ ਜੀ।
ਠੀਕ ਹੈ ਜੀ। ਤੇ ਅੱਜ ਪੰਜਾਬ ਨੰਬਰ ਲਿਆ ਕੇ ਰੱਖੇ ਆ ਅੱਜ।
ਹਾਂ।
ਠੀਕ ਹੈ ਜੀ। ਅੱਗੇ ਜ਼ਿਆਦਾਤਰ ਬਾਈ ਕੋਲੇ ਹਰਿਆਣਾ ਨੰਬਰ ਹੁੰਦੇ ਨੇ। ਤੇ ਇਹ ਹੈਗਾ ਬਾਈ ਜੀ ਪੀਬੀ ਪੈਂਹਠ ਮੋਹਾਲੀ ਦਾ, ਤੇ ਮੋਹਾਲੀ ਦਾ ਨੰਬਰ ਹੈਗਾ।
ਹਾਂਜੀ।
ਤੇ ਬਾਕੀ ਤੁਹਾਨੂੰ ਦੇਖ ਸਕਦੇ ਹੋਗੇ ਕੰਡੀਸ਼ਨ।
ਟਾਇਰ ਟੂਰ ਬਹੁਤ ਚੰਗੇ।
ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਸਾਢੇ ਤਿੰਨ ਹੈ।
ਸਾਢੇ ਤਿੰਨ ਲੱਖ।
ਹਾਂਜੀ।
ਠੀਕ ਹੈ। ਲੈ ਵੀ ਸਾਢੇ ਤਿੰਨ ਲੱਖ ਰੁਪਇਆ ਡਿਮਾਂਡ ਆ ਗਈ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ, ਓਕੇ ਰਿਪੋਰਟ ਦਾ ਸਾਫ ਹੈਗਾ। ਤੇ ਬਾਕੀ ਚੈੱਕ ਕਰ ਲਓ, ਬੈਟਰੀ ਪੱਕੋ ਓਕੇ ਬਾਈ ਜੀ?
ਬੈਟਰੀ ਜਮਾਂ ਨਵੀਂ ਹੈ।
ਠੀਕ ਹੈ ਜੀ। ਜੇ ਇਹ ਨਾ ਹੁੰਦੀ ਧੱਕੇ ਖਾਂਦਾ ਹੈ ਨਾ ਬਾਈ ਜੀ।
ਹਾਂਜੀ।
ਠੀਕ ਹੈ ਜੀ। ਤੇ ਅੱਗੇ ਆ ਗਿਆ Swaraj ਅੱਠ ਸੌ ਪਚਵੰਜਾ ਚਾਰ ਸਟਾਰ। ਜੇ ਬਾਈ ਜੀ ਕਿਸੇ ਨੇ ਟਰੈਕਟਰ ਕਟਵਾਉਣਾ ਹੋਵੇ, ਕੱਟ ਕੱਟ ਵੀ ਦਿੰਦੇ ਬਾਈ ਜੀ?
ਕੱਟ ਲਾਂਗੇ ਜੀ, ਜਿੰਨੇ ਦਾ ਮਾਲ ਮੁੱਲ ਹੋਇਆ ਜੀ ਉਹਨੇ ਦਾ ਕੱਟ।
ਠੀਕ ਠੀਕ ਆ, ਜੇ ਵੇਚਣ ਵਾਲੇ ਨੇ ਤਾਂ ਵੀ ਸੰਪਰਕ ਕਰ ਸਕਦੇ।
ਹਾਂ।
ਠੀਕ ਹੈ ਜੀ। ਤੇ ਇਹ ਬਾਈ ਜੀ ਮਾਡਲ ਕਿੰਨੇ ਆ?
ਬਾਰਾਂ ਜੀ।
ਬਾਰਾਂ ਮਾਡਲ ਹੈਗਾ, ਸਾਫ ਬਾਬਾ ਪਿਆ ਨਾ ਬਾਈ ਜੀ।
ਹਾਂ, ਵਧੀਆ ਟਰੈਕਟਰ ਪਿਆ ਪੂਰਾ।
ਸਮਾਈ ਚ ਚੱਲੇ ਹੋਏ ਆਪਾਂ ਕਹਿ ਲਈਏ ਨਾ।
ਹਾਂ ਹਾਂ, ਮੂਹਰਲੇ ਟਾਇਰ ਵੀ ਚੌੜੇ ਪਾਏ ਹੋਏ।
ਠੀਕ ਆ, ਰੇਡੀਅਲ ਟਾਇਰ ਨੇ ਬਾਈ ਜੀ ਬੀਕੇਟੀ ਦੇ, ਵਧੀਆ ਵਾਲੇ, ਅੱਜ ਕੱਲ ਜਿਹੜੇ ਆਪਾਂ ਕਹਿ ਲਈਏ ਸ਼ੌਂਕ ਨੂੰ ਚੱਲ ਰਹੇ ਨੇਗੇ।
ਹਾਂ।
ਪਾਵਰ ਸਟੀਅਰਿੰਗ ਚ ਬਾਈ ਜੀ ਵੀ?
Power steering.
ਠੀਕ ਹੈ ਜੀ। ਤੇ ਬੈਕ ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
ਬੈਕ ਟਾਇਰ ਅੱਸੀ ਪੈਸੇ ਪਏ ਜੀ।
ਠੀਕ ਹੈ ਜੀ, ਅੱਸੀ ਪੈਸੇ ਬੈਕ ਟਾਇਰ ਪਏ ਨੇਗੇ, ਚੌਦਾਂ ਦੇ ਟਾਇਰ ਨੇ ਬਾਈ ਜੀ, ਬਾਕੀ ਵੇਟ ਵਗੈਰਾ ਲੱਗੇ ਹੋਏ ਨੇ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਵੀ ਹੈਗਾ ਪੀਵੀ ਸੱਠ ਮੁਕਤਸਰ ਦਾ ਨਾ ਬਾਈ ਜੀ?
ਹਾਂਜੀ।
ਠੀਕ ਹੈ ਜੀ। ਤੇ ਟੇਪ ਵਗੈਰਾ ਬਾਈ ਜੀ ਇਹ ਸ਼ੌਂਕ ਨੂੰ ਹੀ ਆ?
ਹਾਂਜੀ, ਮਾੜੀ ਮੋਟੀ ਲੱਗੀ ਹੈ ਸ਼ੌਂਕ ਨੂੰ।
ਠੀਕ ਹੈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਇਹਦੀ ਡਿਮਾਂਡ ਕੀ ਹੈ ਬਾਈ ਜੀ? ਬਾਰਾਂ ਮਾਡਲ ਆ ਨਾ ਬਾਈ ਜੀ?
ਇਹਦੀ ਡਿਮਾਂਡ ਹੀ ਚਾਰ ਲੱਖ ਅੜਤਾਲੀ ਹਜ਼ਾਰ ਹੈ।
ਚਾਰ ਲੱਖ ਅੜਤਾਲੀ ਹਜ਼ਾਰ।
ਹਾਂਜੀ।
ਕੰਡੀਸ਼ਨ ਦਾ ਓਕੇ ਪਿਆ, ਸਾਫ ਪਿਆ ਬਾਈ ਜੀ ਟਰੈਕਟਰ, ਤੇ ਪੰਜਾਬ ਨੰਬਰ ਹੈਗਾ।
ਹਾਂਜੀ।
ਤੇ ਅੱਗੇ ਹੋਰ ਸਵਰਾਜ ਅੱਠ ਸੌ ਪਚਵੰਜਾ ਗਿਆ। ਜ਼ਿਆਦਾਤਰ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ ਹੁੰਦੇ ਨੇਗੇ, ਜਿਵੇਂ ਕਹ ਲਈਏ ਪੰਦਰਾਂ ਮਾਡਲ ਤੋਂ ਉੱਪਰ ਜਿਹੜਾ ਮਰਜ਼ੀ ਟਰੈਕਟਰ ਕਹਿ ਦਿਓ, ਬਾਈ ਲਿਆ ਕੇ ਦੇ ਦੂਗਾ ਤੁਹਾਨੂੰ, ਹਨਾ ਬਾਈ ਜੀ?
ਹਾਂਜੀ।
ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਚੌਦਾਂ ਮਾਡਲ ਹੈ ਜੀ।
ਠੀਕ ਹੈ ਜੀ। ਲੈ ਵੀ ਇੱਕ ਇਹ ਵੀ ਦੇਖ ਲਓ ਕੰਡੀਸ਼ਨ, ਤੇ ਬਾਰਾਂ ਮਾਡਲ ਵੀ ਦੇਖ ਲਓ, ਤੇ ਨਾਲ ਹੀ ਦੇਖ ਲਓ ਚਾਹੀ ਉਧਰ ਜਾ ਕੇ ਬਾਈ ਮਾਡਲ ਦੀ ਨਾ ਬਾਈ।
ਹਾਂਜੀ।
ਕੰਡੀਸ਼ਨ ਤਿੰਨਾਂ ਦੀਆਂ ਪੂਰੀ ਕੋਕਾ ਪੀਸ ਪਈ ਆ, ਤੇ ਘੋੜਾ ਬੰਪਰ ਲੱਗਿਆ।
ਹਾਂਜੀ।
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਤਾਂ ਨਵੇਂ ਵਰਗੇ ਪਏ ਆ, ਨੱਬੇ ਪੈਸੇ ਮੰਨੋ ਚਾਰੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਹਜੇ ਮੈਂ ਕਹਿਣਾ ਮਾੜੀ ਮੋਟੀ ਡੁੰਮਣੀ ਭੁਰੀ ਨੇ ਹਜੇ, ਉਹ ਵੀ ਰੜਕ ਪੈਂਦੀ ਹੈ ਬਾਈ ਜੀ।
ਹਾਂ ਹਾਂਜੀ।
ਠੀਕ ਹੈ ਜੀ। ਤੇ ਚੌਦਾਂ ਦੇ ਟਾਇਰਾਂ ਚ ਨਾ ਬਾਈ ਜੀ, ਕਨੋਪੀ ਛਾਤਰੀ ਲੱਗੀ ਹੋਈ ਹੈਗੀ।
ਚੌਦਾਂ ਟਾਇਰਾਂ 'ਚ। ਹਾਂ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਪੰਜ ਪੱਚੀ ਹੈ ਜੀ।
ਠੀਕ ਹੈ ਜੀ। ਥ੍ਰੀ ਸਪੀਡ ਚ ਹੈ ਬਾਈ ਜੀ, ਕਰਵਾਇਆ ਹੋਇਆ?
ਹਾਂਜੀ ਹਾਂ, ਥ੍ਰੀ ਸਪੀਡ ਕਰਾਇਆ ਹੋਇਆ ਜੀ ਇੱਧਰ।
ਠੀਕ ਹੈ ਜੀ, ਥ੍ਰੀ ਸਪੀਡ ਕਰਾਇਆ ਹੋਇਆ ਹੈਗਾ, ਘੋੜਾ ਬੰਪਰ ਲੱਗਾ।
ਫੋਰ ਸਪੀਡ ਹੈ ਜੀ ਇਹ।
ਠੀਕ ਹੈ ਜੀ। ਤੇ ਹਰਿਆਣਾ ਨੰਬਰ ਹੈ ਬਾਈ ਜੀ ਇਹ?
ਇਹ ਹਰਿਆਣਾ ਨੰਬਰ ਆਈ ਐਲਨਾਬਾਦ ਦਾ।
ਅਹਿਮਦਾਬਾਦ ਦਾ ਹਰਿਆਣਾ ਨੰਬਰ ਹੈਗਾ, ਪਾਵਰ ਸਟੀਅਰਿੰਗ ਹੈ, ਟੌਪ ਮਾਡਲ।
ਹਾਂ ਹਾਂਜੀ, ਆ ਗੇਅਰ ਲੱਗਿਆ ਹੋਇਆ ਇਹਦੇ।
ਠੀਕ ਹੈ। ਲਓ ਬਈ, ਬਾਕੀ ਚੈੱਕ ਕਰਵਾ ਦੇ। ਥ੍ਰੀ ਸਪੀਡ ਵਾਲਾ ਗੇਅਰ ਲੱਗਾ ਹੈ, ਡਬਲ ਡਿਸਟ੍ਰੀਬਿਊਟਰ ਆ ਨਾ ਬਾਈ ਜੀ?
ਹਾਂਜੀ।
ਇਹ ਵੀ ਟੌਪ ਮਾਡਲ ਆਇਆ।
ਟਰੈਕਟਰ ਬਹੁਤ ਸ਼ਾਨਦਾਰ ਆ, ਸਤਾਰਾਂ ਅਠਾਰਾਂ ਮਾਡਲ ਦੀ ਕੰਡੀਸ਼ਨ ਪਈ ਹੈ ਜੀ।
ਹਾਂ, ਸਮਾਈ ਚ ਚੱਲੇ ਹੋਏ ਕਹਿੰਦੀ ਨਾ ਆਪਾਂ ਪੂਰਾ।
ਹਾਂਜੀ ਹਾਂਜੀ।
ਤੇ ਵੀ ਬਾਕੀ ਚੈੱਕ ਕਰ ਲਓ, ਘੁੰਮ ਕੇ ਦਿਖਾਤਾ ਤੁਹਾਨੂੰ ਪੂਰਾ ਟਰੈਕਟਰ ਸਾਫ ਪਿਆ ਹੈਗਾ।
ਹਾਂਜੀ।
ਤੇ ਟੇਪ ਵਗੈਰਾ ਬਾਕੀ ਸ਼ੌਂਕ ਨੂੰ ਹੈਗੀ। ਤੇ ਇੰਜਨ ਗੇਅਰ ਦਾ ਬਾਈ ਜੀ ਗਾਰੰਟੀ ਆ?
ਇੰਜਨ ਗੇਅਰ ਦਾ ਓਕੇ, ਬਾਹ ਕੇ ਲੈ ਜਾਂਦੇ।
ਬਾਹ ਕੇ ਲੈ ਜਾਓ ਬਾਈ ਜੀ, ਇਹਦੀ ਗਾਰੰਟੀ ਹੈਗੀ ਪੂਰੀ। ਤੇ ਅੱਗੇ ਹੈਗਾ ਬਾਈ ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਪੀਡ ਵਾਲਾ, ਟੌਪ ਮਾਡਲ ਕਹਿ ਦਈਏ ਇਹਨੂੰ ਆਪਾਂ।
ਹਾਂਜੀ।
ਤੇ ਨਾਲ ਦੀ ਬਾਈ ਜੀ ਇਹਦੇ ਟਾਇਰ?
ਦੋ ਹਜ਼ਾਰ ਆ ਨਾਲ ਦੇ ਟਾਇਰ ਆ, ਦੋ ਹਜ਼ਾਰ ਇੱਕੀ ਮਾਡਲ।
ਠੀਕ ਹੈ ਜੀ। ਤੇ ਘੰਟੇ ਬਾਈ ਜੀ ਕਿੰਨੇ ਕੁ ਚੱਲੇ?
ਇਹ ਹਜ਼ਾਰ ਕੁ ਘੰਟਾ ਚੱਲੇ।
ਠੀਕ ਹੈ ਜੀ, ਹਜ਼ਾਰ ਕੁ ਘੰਟਾ ਚੱਲਿਆ, ਕੰਪਨੀ ਰਿਕਾਰਡ ਬਾਈ ਜੀ।
ਹਾਂਜੀ ਹਾਂਜੀ।
ਤੇ ਪੰਜਾਬ ਜਾਂ ਹਰਿਆਣਾ ਬਾਈ ਜੀ?
ਇਹ ਹਰਿਆਣਾ ਜੀ, ਐਚ ਆਰ ਪੱਚੀ ਡੱਬ ਵਾਲੀ ਦਾ ਨੰਬਰ ਹੈ।
ਠੀਕ ਹੈ ਜੀ, ਡੱਬ ਵਾਲੀ ਦਾ ਨੰਬਰ ਹੈਗਾ, ਮੰਨ ਕੇ ਚਲੋ ਅੱਧ ਵਿਚਾਲੇ ਵਾਲਾ ਕੰਮ ਆ ਗਿਆ ਨਾ ਬਾਈ ਜੀ, ਪੰਜਾਬ ਤੇ ਹਰਿਆਣੇ ਦਾ।
ਹਾਂਜੀ ਹਾਂਜੀ।
ਤੇ ਥ੍ਰੀ ਸਪੀਡ ਹੈਗਾ ਤੇ ਪੰਜ ਸਟਾਰ ਆ, ਟੌਪ ਮਾਡਲ ਆ, ਤੇ ਹਜ਼ਾਰ ਘੰਟਾ ਚੱਲੇ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਆ ਜੀ ਸੱਤ ਲੱਖ ਪੰਜਾਹ ਹਜ਼ਾਰ ਰੁਪਏ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਮਾਨਤਾਨ ਹੋ ਜਾਊਗਾ ਨਾ ਬਾਈ ਜੀ?
ਮਾਨਤਾਨ ਹੋ ਜਾਊਗਾ।
ਠੀਕ ਹੈ ਜੀ। ਤੇ ਲਓ ਬਾਈ ਜੀ, ਅੱਗੇ ਹੈਗਾ ਸਵਰਾਜ ਸੱਤ ਸੌ ਚੁਤਾਲੀ, ਸੋਲਾਂ ਮਾਡਲ ਆ।
ਸੋਲਾਂ ਮਾਡਲ ਹੈ। ਟਰੈਕਟਰ ਬਹੁਤ ਨਵਾਂ ਪਿਆ ਜੀ।
ਲੈ ਵੀ ਖੋਲ ਕੇ ਚੈੱਕ ਕਰਵਾ ਦੇਣੇ ਤੁਹਾਨੂੰ।
ਹਾਂ।
ਲੈ ਬਾਈ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ।
ਕੈਪਟਾਂ ਟੂਟਾਂ ਕਿਤੇ ਨਹੀਂ, ਕੈਪਟ ਕਵਰ ਵੀ ਨਹੀਂ ਖੋਲੇ।
ਸ਼ੋਰੂਮ ਕਹਿ ਲਈਏ ਨਾ ਆਪਾਂ ਇਹਨੂੰ।
ਹਾਂ
ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ ਬਾਈ, ਪੂਰਾ ਸਾਫ ਪਿਆ, ਕੋਕਾ ਪੀਸ ਹੈਗਾ।
ਹਾਂਜੀ।
ਤੇ ਇਹ ਮਾਡਲ ਬਾਈ ਜੀ ਸੋਲਾਂ ਦਾ, ਨਾਲ ਦੇ ਟਾਇਰ ਤਾਂ ਨਹੀਂ ਹੈਗੇ ਇਹਦੇ ਹੁਣ?
ਹਾਂਜੀ ਹਾਂਜੀ, ਇਹ ਮੰਨ ਲਾ ਅੱਧੇ ਕੁ ਲਾ ਕੇ ਉਹਨਾਂ ਨੇ ਪਾਤੇ ਸੀ ਬੀਕੇਟੀ ਦੇ ਟਾਇਰ।
ਠੀਕ ਆ। ਤੇ ਤਕਰੀਬਨ ਘੰਟੇ ਕਿੰਨੇ ਕੁ ਚੱਲਿਆ ਹੋਊਗਾ ਜੀ?
ਘੰਟੇ ਜੀ ਇਹ ਚੱਲਿਆ ਪੈਂਤੀ ਸੌ ਘੰਟਾ।
ਠੀਕ ਹੈ ਜੀ, ਪੈਂਤੀ ਸੌ ਘੰਟਾ ਚੱਲਿਆ ਹੋਇਆ ਹੈਗਾ।
ਹਾਂਜੀ।
ਠੀਕ ਹੈ ਜੀ। ਤੇ ਨੰਬਰ ਬਾਈ ਜੀ?
ਨੰਬਰ ਇਹਦਾ ਹੈਗਾ ਬਠਿੰਡਾ ਜੀ ਪੀ ਜ਼ੀਰੋ ਤਿੰਨ।
ਪੀ ਬੀ ਜ਼ੀਰੋ ਤਿੰਨ।
ਹਾਂਜੀ।
ਠੀਕ ਆ ਬਾਈ ਜੀ। ਟਾਇਰ ਤੁਸੀਂ ਠੀਕ ਹੈ ਬਈ, ਅਗਲੇ ਟਾਇਰ ਨਾਲ ਦੇ ਬਾਈ ਜੀ, ਬੈਕ ਟਾਇਰ ਦੁਬਾਰੇ ਦੇਣਗੇ।
ਬੀਕੇਟੀ ਦੇ ਟਾਇਰ ਆ, ਅਗਲੇ ਟਾਇਰ ਨਾਲ ਦੇ ਆ ਜੀ। ਹਾਂ ਹਾਂਜੀ।
ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਪੰਜ ਲੱਖ ਦਸ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ।
ਹਾਂਜੀ। ਬਾਕੀ
ਤੇ ਜਿਵੇਂ ਆਪਾਂ ਕਹਿ ਲਈਏ ਜੇ ਇਹਨੂੰ ਟਾਇਰ ਟੂਰ ਪਾ ਕੇ ਇਹਨੂੰ ਸ਼ੋਰੂਮ 'ਚ ਖੜਾ ਦਈਏ, ਕੋਈ ਜੱਜ ਨਹੀਂ ਕਰਦਾ ਨਾ ਵੀ ਪੁਰਾਣਾ।
ਹਾਂਜੀ, ਟਰੈਕਟਰ ਉਹ ਨਵਾਂ ਬਹੁਤ ਆ, ਪੂਰਾ ਸਮਾਈ ਚ ਚੱਲ।
ਪੂਰਾ ਨਵਾਂ ਟਰੈਕਟਰ ਪਿਆ ਬਾਈ, ਸਾਫ ਹੈਗਾ। ਇੱਕੀ ਬਾਈ ਮਾਡਲ ਵਾਲੀ ਕੰਡੀਸ਼ਨ ਹੈ ਟਰੈਕਟਰ ਦੀ।
ਹਾਂਜੀ।
ਤੇ ਪੰਜ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ।
ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਹੋਰ ਟਰੈਕਟਰ ਕਿਹੜੇ ਕਿਹੜੇ ਨੇ ਆਪਣੇ ਕੋਲੇ, ਘਰੇ ਕੋਈ ਖੜਾ ਹੈਗਾ?
ਹੋਰ ਇੱਕ ਬਾਈ ਮਾਡਲ ਥ੍ਰੀ ਸਪੀਡ ਖੜਾ ਜੀ, ਰਾਜਸਥਾਨ ਦਾ ਨੰਬਰ।
ਠੀਕ ਹੈ ਜੀ। ਠੀਕ ਹੈ ਜੀ। ਘੰਟੇ ਕਿੰਨੇ ਕੁ ਚੱਲੇ ਜੀ?
ਉਹ ਸਾਢੇ ਕੁ ਚਾਰ ਸੌ ਘੰਟਾ ਚੱਲਿਆ।
ਠੀਕ ਹੈ ਜੀ। ਤੇ ਹੋਰ ਆਪਣੇ ਕੋਲ ਬਾਕੀ ਆਉਂਦੇ ਜਾਂਦੇ ਰਹਿੰਦੇ ਨੇ ਨਾ, ਜੇ ਕਿਸੇ ਨੇ ਵੇਚਣਾ ਹੋਵੇ?
ਹਾਂ ਹਾਂ ਸ਼ਾਇਦ। ਹਾਂਜੀ, ਵੇਚਣਾ ਹੋਵੇ ਤਾਂ ਵੀ ਸੰਪਰਕ ਕਰ ਸਕਦਾ।
ਠੀਕ ਹੈ ਬਾਈ ਜੀ।
ਹਾਂਜੀ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ।
ਬਹੁਤ।
ਤੇ ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।